ਵੱਲੋਂ ਜ਼ਬਤ ਫਰੀਜ਼ ਕੀਤਾ ਗਿਆ ਹੈ। ਇਸ ਪ੍ਰਾਪਰਟੀ ਖਰੀਦੀ ਵੇਚੀ ਨਹੀਂ ਜਾ ਸਕਦੀ। ਤਾਂ ਪੂਰੀ ਗੱਲਬਾਤ ਜਿਹੜੀ ਹੈਗੀ ਆ ਉਹ ਕਰਾਂਗੇ ਡੀਐਸਪੀ ਸਾਹਿਬ। ਨਾ ਕੀ ਇਹਦਾ?
ਕੁਲਵੰਤ ਨਹੀਂ, ਉਹ ਤੇਜਿੰਦਰ ਆ, ਤੇਜਿੰਦਰ ਸਿੰਘ, ਕੁਲਵੰਤ ਸਿੰਘ।
ਮੁਕੱਦਮਾ ਨੰਬਰ ਕਿੰਨਾ, ਉਹ ਡਿਟੇਲ ਦੇ ਬਾਈ ਤਿੰਨ। ਨਹੀਂ ਨਹੀਂ ਸਰ, ਕੋਈ ਪਤਾ ਨਹੀਂ, ਪਤਾ ਨਹੀਂ। ਮੈਂ ਤਾਂ ਪਹਿਲੇ ਤੋਂ ਹੀ ਕਹਿ ਰਿਹਾ, ਇਹ ਸਾਡੇ ਸੀਨੀਅਰ ਹੌਲਦਾਰ ਸਾਹਿਬ ਮੰਨਣਗੇ ਨਹੀਂ। ਨਹੀਂ ਸਰ, ਮੈਂ ਤਾਂ ਮੰਨਿਆ, ਮੈਂ ਤਾਂ ਜਿਵੇਂ ਮੁੰਸ਼ੀ ਨੇ ਕਿਹਾ ਜੀ ਆਪਣੀ ਮੁੰਸ਼ੀਆਂ ਤੇ ਨਾ ਰਿਹਾ ਕਰੋ, ਦਿਮਾਗ ਵੀ ਲਾ। ਮੈਨੂੰ ਤਾਂ ਪਤਾ ਹੀ ਨਹੀਂ ਜੀ ਪਿੰਡ ਹੈ ਕਿੱਥੇ, ਦੂਰ ਆ ਕਿ ਨੇੜੇ ਹੈ ਜੀ। ਕੀ ਕਰਦਾ ਤੂੰ? ਤੇਰੀ ਇਹੀ ਕੰਮ ਹੈ ਤੈਨੂੰ। ਤੇਰੇ ਕੋਲ ਤਾਂ ਇਹਦੀ ਜੀਪੀਐਸ ਲੋਕੇਸ਼ਨ ਹੋਣੀ ਚਾਹੀਦੀ ਹੈ। ਤੂੰ ਕਿੱਥੋਂ ਕਰਦਾ?
ਉਹਦਾ ਨਾਲ
ਜਾਂ ਮੈਨੂੰ ਡਿਟੇਲ ਦੇ
ਸਰ ਮਾੜਾ।
ਇਹ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਜਿਸ ਦਾ ਜਿਹੜਾ ਤੀਜਾ ਫੇਜ਼ ਹੈ ਉਹ ਇੱਕ ਮਈ ਤੋਂ ਸ਼ੁਰੂ ਹੋ ਚੁੱਕਾ ਹੈ, ਜਿਹਦੇ ਵਿੱਚ ਤੀਹ ਮਈ ਤੱਕ ਮਾਣਯੋਗ ਡੀਜੀਪੀ ਪੰਜਾਬ ਜੀ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕੀਤੇ ਜਾਣ ਸੰਬੰਧੀ ਹਦਾਇਤਾਂ ਜਾਰੀ ਹੋਈਆਂ। ਉਸੇ ਲੜੀ ਵਿੱਚ ਹੀ ਜਿਹੜੇ ਅ, ਸਾਡੇ ਐਨਫੋਰਸਮੈਂਟ ਐਕਸ਼ਨ ਚੱਲਦੇ ਆ, ਉਹਦੇ ਨਾਲ ਨਾਲ ਹੀ ਜਿਹੜਾ ਹੈ ਅ, ਜਿਹੜੀ ਸਮਗਲਰਾਂ ਵੱਲੋਂ ਪ੍ਰਾਪਰਟੀ ਬਣਾਈ ਜਾਂਦੀ ਹੈ, ਉਹਨੂੰ ਫਰੀਜ਼ ਕਰਨ ਦੀ ਕਾਰਵਾਈ ਅਠਾਹਠ F N D P S act ਤਹਿਤ ਕੀਤੀ ਜਾਂਦੀ ਹੈ। ਉਸੇ ਲੜੀ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਾਨੂੰ ਸੱਤ ਜਿਹੜੇ ਕੇਸਿਸ ਹੈਗੇ ਆ, ਪਿਛਲੇ ਮਹੀਨੇ ਅਸੀਂ ਵਸੂਲ ਹੋਏ ਆ, ਉਹਨਾਂ ਸੰਬੰਧੀ ਜਿਹੜਾ ਹੈ ਇਹ ਛੇ ਕੇਸਾਂ ਦੀ ਕਾਰਵਾਈ ਫਰੀਦਕੋਟ ਵਿੱਚ ਕੀਤੀ ਜਾ ਰਹੀ ਹੈ। ਤੋ ਜੋ ਫਰੀਦਕੋਟ ਸਬ ਡਿਵੀਜ਼ਨ ਦੇ ਵਿੱਚ ਤਜਿੰਦਰ ਸਿੰਘ ਹੈ, ਜਿਹਦੇ ਖਿਲਾਫ ਦੋ ਹਜ਼ਾਰ ਚੌਵੀ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਰਜ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਵਰਤੀ ਗਈ ਸਕੋਡਾ ਐਕਟੀਵੀਆ ਕਾਰ ਨੂੰ ਅ, ਜਿਹੜਾ ਹੈ ਦਿੱਲੀ ਕੰਪੀਟੈਂਟ ਅਥਾਰਟੀ ਵੱਲੋਂ ਕਾਨੂੰਨੀ ਪ੍ਰਾਵਧਾਨਾਂ ਦੇ ਅਨੁਸਾਰ ਇਹਨੂੰ ਜ਼ਬਤ ਕਰਵਾਇਆ ਗਿਆ ਹੈ। ਉਸ ਸੰਬੰਧੀ ਅਸੀਂ ਇੱਥੇ ਨੋਟਿਸ ਚਸਪਾ ਕੀਤਾ ਹੈ ਤੇ ਮੈਂ ਆਮ ਜਨਤਾ ਨੂੰ ਅਪੀਲ ਕਰਾਂਗਾ ਕਿ ਉਹ ਨਸ਼ਿਆਂ ਨੂੰ ਤੋਂ ਮੁਕਤ ਬਣਾਉਣ ਲਈ ਅ- ਅੱਗੇ ਆਉਣ ਔਰ ਉਹਦੀ ਸੂਚਨਾ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਹੈਲਪਲਾਈਨ ਨੰਬਰ ਤੇ ਸਾਨੂੰ ਦੇਣ।